ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਦੋਸਤੋ, ਠੀਕ ਠਾਕ ਹੋ? ਹੋਰ ਕੀ ਹਾਲ ਚਾਲ ਹੈ ਜੀ? ਲਓ ਜੀ, ਟਾਈਮ ਹੋ ਗਿਆ ਜੀ 1:30 ਦੁਪਹਿਰ ਦੇ, ਤੇ ਖਾਣੇ ਦਾ ਵੀ ਟਾਈਮ ਹੋ ਗਿਆ ਦੁਪਹਿਰ ਦੇ। ਔਰ ਆਪਾਂ ਚੱਲੇ ਹਾਂ ਜੀ ਅੱਜ ਭੇਵੇ, ਆਪਣੇ ਕੁਛ ਨਿਜੀ ਕੰਮ ਨੇ। ਤੇ ਬਣੀ ਨੀ ਰੋਟੀ?
ਰੋਟੀਆਂ ਪਈਆਂ, ਰੋਟੀ ਖਾ ਲਓ ਸਬਜ਼ੀ ਨਾਲ, ਰੋਟੀ ਖਾਣੀ ਰੋਟੀ ਖਾ ਲਓ।
ਕੀ ਕੁਛ ਆ ਖਾਣੇ ਚ ਅੱਜ?
ਚੌਲ ਨੇ, ਸ਼ੱਕਰ ਨਾਲ ਖਾਣੇ ਸ਼ੱਕਰ ਨਾਲ ਖਾ ਲਓ, ਚਾਹ ਸਬਜ਼ੀ ਨਾਲ ਰੋਟੀ ਖਾ ਲਓ, ਖਾ ਲਓ ਚੌਲ।
ਚਲ ਚੌਲ ਦੇ ਦੇ ਫਿਰ, ਅੱਧੀ ਪਲੇਟ ਚੌਲ ਖਾਊਂਗਾ ਮੈਂ।
ਲਓ ਕੱਢ ਦੇ ਮੈਂ।
ਚੌਲ ਮੈਂ ਬਹੁਤ ਘੱਟ ਖਾਂਦਾ ਨਹੀਂ।
ਸੋ
ਹੂੰ।
ਲੈਣੀ ਆ ਰੋਟੀ ਸਬਜ਼ੀ ਨਾਲ?
ਗਾਇਸ ਵੀਰੇ ਵਾਂਗੂ ਮੈਨੂੰ ਵੀ ਚੌਲ ਖਿਲਾ ਰਹੀ ਅੱਜ ਗਾਇਸ ਵੀਰੇ।
ਤੁਸੀਂ ਤਾਂ ਖਾਂਦੇ ਨਹੀਂ ਚੌਲ, ਪਸੰਦ ਹੀ ਨਹੀਂ ਹੈਗੇ।
ਹੈਂ?
ਤੁਹਾਨੂੰ ਤਾਂ ਪਸੰਦ ਹੀ ਨਹੀਂ ਹੈਗੇ ਚੌਲ।
ਅੱਛਾ ਅੱਛਾ,
ਹਾਂ।
ਚਲੋ ਬਣਾਉਣਾ ਮੈਂ ਅੱਜ। ਚੌਲਾਂ ਨਾਲ ਫਿਰ ਪਾਣੀ ਪੀਵਾਂਗੇ, ਚਾਹ?
ਪਾਣੀ ਪੀ ਲਿਓ, ਪਾਣੀ ਚੌਲ, ਚਾਹ ਪੀਣੀ ਜਾਣ ਟਾਈਮ ਚਾਹ ਪੀ ਲਿਓ, ਚਾਹ ਬਣਾ ਲਾਂਗੇ।
ਅੱਛਾ ਚਲੋ, ਮੇਰਾ ਟਾਈਮ ਵੀ ਹੋ ਰਿਹਾ ਫਿਰ। ਲੈ ਹੁਣ ਖਾ ਲਾਂਗਾ ਕਾਹਲੀ ਕਾਹਲੀ।
ਖਾ ਲਓ ਫਿਰ।
ਹਾਂ ਠੀਕ ਆ, ਉੱਥੇ ਬੈਠ ਕੇ ਖਾ ਲਾਂ ਫਿਰ।
ਖਾ ਲਓ ਉਰੀ ਖਾ ਲਓ ਡਾਈਨਿੰਗ ਟੇਬਲ ਤੇ ਚਾਹੇ।
ਆ ਜਾਓ, ਬਹਿ ਜਾਓ। ਲਓ ਜੀ, ਆਪਾਂ ਖਾਣ ਲੱਗੇ ਹਾਂ ਚਾਵਲ। ਬਹੁਤ ਦਿਨਾਂ ਬਾਅਦ ਚਾਵਲ ਖਾਂਦੇ ਨਹੀਂ, ਮੈਂ ਤਾਂ ਮਿੱਠੇ ਹੀ ਚੌਲ ਖਾਂਦਾ ਜ਼ਿਆਦੇ।
ਮੈਂ ਅੱਜ ਸੋਚ ਰਹੀ ਤੀ ਦੂਸਰੇ ਬਣਾਵਾਂ ਗੁੜ ਵਾਲੇ।
ਇਹ ਵੀ ਮੈਨੂੰ ਐ ਹੋ ਰਿਹਾ ਮਸਾਂ ਹੀ ਖਾਊਂਗਾ।
ਮੰਮੀ ਡੈਡੀ ਨੂੰ ਛੋਲਿਆਂ ਨਾਲ ਚਮੂ ਪਸੰਦ ਨੇ, ਫਿੱਕੇ ਚੌਲ।
ਕਿਹਨੂੰ?
ਮੰਮੀ ਡੈਡੀ ਤਾਂ ਫਿੱਕੇ ਖਾਂਦੇ ਹੈਗੇ, ਮੈਨੂੰ ਐ ਸੀ ਮੈਂ ਮਿੱਠੇ ਬਣਾ ਲਾ ਅੱਜ ਗੁੜ ਵਾਲੇ।
ਮਿੱਠੇ ਤਾਂ ਹੁਣ ਬਣਾਉਂਦੇ ਸੀ, ਬਾਸਮਤੀ ਵਾਲੇ ਨੇ ਹਨੀ।
ਹਾਂ, ਖਾਣ ਵਾਲੇ ਤੁਸੀਂ ਹੋ ਮਿੱਠਾ, ਇੱਕ ਜਣਾ ਮਿੱਠਾ ਖਾਣਾ, ਦੋ ਜਣੇ ਸਬਜ਼ੀਆਂ ਖਾਣ ਵਾਲੇ ਆ।
ਚਲੋ
ਮੈਂ ਵੀ ਘੱਟ ਖਾਂਦੀ, ਮੈਂ ਖਾਂਦੀ ਨਹੀਂ ਮਿੱਠੇ ਨਾਲ ਫਿੱਕੇ ਜ਼ਿਆਦਾ, ਮਤਲਬ ਖਾ ਤਾਂ ਲੈਂਦੀ ਹਾਂ ਥੋੜ੍ਹੇ ਥੋੜ੍ਹੇ।
ਚੌਲ ਵਧੀਆ ਨੇ। ਹੂੰ।
ਕਲਰਫੁੱਲ ਬਣਾਵਾਂਗੇ। ਕੱਲ੍ਹ ਨੂੰ ਤੁਸੀਂ ਫੇਰ ਜਾਣਾ, ਪਰਸੋਂ ਬਣਾਵਾਂਗੇ। ਚੌਲ ਤਾਂ ਬਾਸਮਤੀ ਇੱਕ ਥੈਲਾ ਕਟਾਇਆ ਹੋਇਆ ਪਹਿਲਾਂ ਦਾ ਪਿਆ ਤੀ, ਇੱਕ ਹੋਰ ਕਟਾ ਲਿਆ, ਦੇਖਿਆ ਨਹੀਂ ਹੈਗਾ।
ਕੱਲ੍ਹ ਨੂੰ ਸਵੇਰੇ ਕਿੰਨੇ ਵਜੇ ਤੁਰਾਂਗੇ? ਖਰਾਬ ਤਾਂ ਨਹੀਂ ਹੁੰਦੇ?
ਨਾ ਨਾ, ਬਹੁਤ ਵਧੀਆ ਪਏ ਨੇ।
ਅੱਛਾ, ਤੇ ਮੈਂ ਲੇਟ ਹੋ ਜਾਊਂਗਾ ਸ਼ਾਮ ਨੂੰ ਅੱਜ।
ਠੀਕ ਆ।
ਹੂੰ।
ਕੋਈ ਨਾ, ਆ ਜਾਇਓ ਆਰਾਮ ਨਾਲ ਆ ਜਾਇਓ ਆਪਣਾ।
ਮੈਂ ਆਰਾਮ ਨਾਲ ਆ, ਗੁਰਜੀਤ ਹੀ ਨਹੀਂ ਹਲੇ ਲੇਟ ਆ ਰਿਹਾ, ਉਹੀ ਰਸਤੇ 'ਚ ਆ।
ਫੋਨ ਕਰ ਦਿਓ ਜੇ ਲੇਟ ਹੋ ਗਏ ਬਸ, ਫਿਰ ਮੈਂ ਫੋਨ ਵੀ ਨਹੀਂ ਕਰਦੀ, ਮੈਨੂੰ ਐਂ ਹੁੰਦਾ ਵੀ ਇਹ ਰਸਤੇ 'ਚ ਹੋਵਾਂਗੇ। ਆਪ ਹੀ ਕਰ ਦਿਓ ਇੱਕ ਵਾਰ ਤੁਹਾਨੂੰ ਟਾਈਮ।
ਹੂੰ।
ਆਪ ਹੀ ਫੋਨ ਕਰ ਦਿਓ ਵੀ ਮੈਂ ਇੰਨੇ ਕੁ ਵਜੇ ਆਊਂ।
ਹੂੰ ਹੂੰ। ਲਓ ਜੀ, ਕਰਦੇ ਹਾਂ ਜਰਨੀ ਸ਼ੁਰੂ।
ਹੈਗੀ ਹੈ।
ਗੇਟ ਖੋਲ ਕੇ ਆਓ।
ਧੁੱਪ ਬਹੁਤ ਤਿੱਖੀ ਅੱਜ।
ਏਸੀ ਚੋਂ ਨਿਕਲ ਕੇ ਛਿੱਕਾਂ ਤਾਈਓ ਆਉਂਦੀਆਂ।
ਹੈ।
ਏਸੀ ਚੋਂ ਨਿਕਲ ਕੇ ਆਏ ਹੋ ਨਾ, ਤਾਈਓ ਛਿੱਕਾਂ ਆਉਂਦੀਆਂ ਨੇ। ਚੰਗਾ, ਓਕੇ, ਬਾਏ, ਟੇਕ ਕੇਅਰ।
ਏਸੀ ਚੋਂ ਨਿਕਲ ਕੇ, ਹਾਂ, ਧੁੱਪ ਵਾਲੀ। ਓਕੇ ਓਕੇ, ਆਨਾ ਆਨਾ, ਠੀਕ ਹੈ। ਲਓ ਜੀ, ਚੱਲੇ ਆ ਆਪਾਂ ਜੀ ਅੱਗੇ। ਆਪਣਾ ਮਿੱਤਰ ਮਿਲੂਗਾ ਆਪਾਂ ਨੂੰ ਗੁਰਜੀਤ, ਤੇ ਰਸਤੇ ਚੋਂ ਉਹਦੇ ਨਾਲ ਬਹਿ ਜਾਂਗੇ ਜਾ ਕੇ ਫਿਰ ਦਿਖਾਉਂਦੇ ਆ ਜੀ। ਗੱਡੀ ਲੈ ਕੇ ਆ ਰਿਹਾ ਬੰਦਾ, ਉਹ ਨੇੜੀ ਤੱਕ ਜਾਣਾ ਵੈਸੇ ਆਪਾਂ ਨੇ ਬਾਈਕ ਤੇ। ਤੇ ਉਸ ਤੋਂ ਬਾਅਦ ਕਰਦੇ ਆਂ ਗੱਲਾਂ ਬਾਤਾਂ ਉਹਦੇ ਨਾਲ ਜੀ। ਆਹ ਦੇਖੋ ਜੀ, ਕੰਮ ਚੱਲ ਰਿਹਾ ਜੀ ਆਪਣਾ। ਅੱਜ ਧੁੱਪ ਨਿਕਲੀ ਆ ਔਰ ਫੁੱਲ ਸਪੀਡ ਤੇ ਕੰਮ ਚੱਲ ਰਿਹਾ ਜੀ ਬੰਦਿਆਂ ਦਾ। ਹਾਂ ਵੀਰੇ, ਠੀਕ ਆ? ਅੱਜ ਕਈ ਦਿਨਾਂ ਬਾਅਦ ਚੱਲਿਆ ਕੰਮ ਤੇ ਬਹੁਤ ਮਾਰੋ ਮਾਰ ਕੰਮ ਆ ਜੀ ਪੂਰਾ। ਤੇ ਬਸ ਨੇੜੇ ਹੀ ਲੱਗ ਜੂਗਾ ਹੁਣ ਜੀ ਜਲਦੀ। ਬਹੁਤ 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 ਹੀ ਵਧੀਆ ਮੌਸਮ ਚੱਲ ਰਿਹਾ ਹੁਣ ਅੱਜ ਸਵੇਰ ਦਾ। ਲਓ ਜੀ, ਆਪਾਂ ਚੱਲਦੇ ਆ ਜੀ, ਆਪਾਂ ਨੂੰ ਕਰਦੇ ਆ ਅੱਗੇ ਆਪਣਾ ਸ਼ੁਰੂ। ਪਹੁੰਚਦੇ ਆਪਾਂ ਨਿੰਮਰ ਤੇ। ਤਾਂ ਰਸਤੇ ਦੇ ਵਿੱਚ ਹੀ ਆਪਣੇ ਇਸੇ ਰੋਡ ਤੇ ਮੋਟਰ ਸੀ, ਤਾਂ ਰੁਕ ਗਏ ਸੀ। ਲਓ ਜੀ, ਮੋਟਰਸਾਈਕਲ ਲਾਤਾ ਆਪਾਂ ਨੇ ਵੀਰ ਦੀ ਦੁਕਾਨ ਤੇ। ਆਹ ਖੜਾ ਆਪਣਾ ਤੇ ਬੰਦਾ ਆਪਣਾ ਆ ਗਿਆ। ਲੋਕ ਲਾਤੇ ਹੁਣ ਬਸ ਆਏ 2 ਘੰਟੇ ਤੱਕ। ਚਲੋ ਜੀ ਫਿਰ।
ਠੀਕ ਹੈ, ਬੜੀ ਜੀ ਬਣਾ ਰਿਹਾ।
ਲਓ ਜੀ, ਕਈ ਦਿਨਾਂ ਬਾਅਦ ਹੋਏ ਆ ਦੋਸਤ ਮਿੱਤਰ ਇਕੱਠੇ ਜੀ।
ਸਹੀ।
ਤੇ ਬਾਕੀ ਕਰਦੇ ਆਂ ਗੱਲਾਂ ਬਾਤਾਂ।
ਕੀ ਬਾਤ। ਸਹੀ।
ਕਿੱਧਰ ਲੰਘ ਗਏ ਅੱਗੇ ਅੱਜ ਸਰਹੰਦ?
ਹਾਂ, ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਮੱਥਾ ਟੇਕ ਕੇ ਆਏ ਆ।
ਉੱਧਰ
ਅੱਛਾ, ਤੇ ਫਿਰ ਬਸ ਮੈਨੂੰ ਇਹ ਨਾ ਮੌਕੇ ਤੇ ਫੋਨ ਕਰਦੇ ਆ ਆਪਣਾ ਗੁਰਦੀਪ ਹੋਰੀ ਵੀ ਹਾਂ ਇੰਨੇ ਕੁ ਵਜੇ ਪਹੁੰਚ ਜਿਓ, ਤਾਂ ਕਰਕੇ ਮੈਂ ਕਿਹਾ ਚੱਲ ਆ ਜਾਂਗੇ, ਕੋਈ ਨਹੀਂ।
ਬੱਚਿਆਂ ਨੂੰ ਘੁਮਾ ਲਿਆ। ਅੱਛਾ। ਕੋਈ ਨਹੀਂ। ਅੱਜ ਕੱਲ ਹਰੇਕ ਬੰਦਾ ਇਸ ਤਰ੍ਹਾਂ ਹੀ ਹੈ ਬਾਈ, ਟਾਈਮ ਨਹੀਂ ਹੈ।
ਹਾਂ, ਬਿਜੀ ਲਾਈਫ ਹੋਈ ਪਈ ਅੱਜ।
ਬਹੁਤ ਜ਼ਿਆਦਾ।
ਹਾਂ, ਮੈਂ ਅੱਜ ਸਵੇਰੇ ਉੱਠਿਆ, ਗੁਰੂ ਘਰ ਮੱਥਾ ਟੇਕ ਕੇ ਆ ਕੇ ਸਵੇਰ ਦਾ ਵਿਹਲਾ ਪਿਆ।
ਅੱਛਾ।
ਏਸੀ ਚ, ਹਾਂ, ਸਵੇਰ ਦਾ ਕੋਈ ਕੰਮ ਨਹੀਂ ਸੀ।
ਪਿਆ ਨਹੀਂ ਜਾਂਦਾ ਇੰਨੀ ਟਾਈਮ।
ਹਾਂ, ਤੇ ਮੈਂ ਇਹਨਾਂ ਨਾਲ ਗੱਲ ਵੀ ਕਰੀ ਸਾਹਿਬ ਸਿੰਘ ਨਾਲ।
ਕੱਲ ਵੀ ਹੋਈ ਸੀ ਗੱਲ ਨਾ।
ਮੈਂ ਕਿਹਾ ਚੱਲ ਵੀ ਦੱਸੋ ਵੀ ਆ ਜਾ, ਆ ਜੀ ਅੱਜ ਬਣ ਜੂ ਮਹਾਂ ਕੰਮ ਆਪਣਾ। ਕਹਿੰਦਾ ਨਹੀਂ ਤੇ ਹਲੇ ਤਾਂ ਕਹਿੰਦਾ ਬੰਦੇ ਆਏ ਨਹੀਂ ਆਪਣੇ। ਤਾਂ ਗੁਰਦੀਪ ਨੇ ਫੋਨ ਕਰਤਾ, ਕਹਿੰਦਾ ਆ ਜੀ ਯਾਰ, ਕਹਿੰਦਾ ਮੈਂ 3 ਵਜੇ ਆ ਜਾਵਾਂਗਾ, ਕਹਿੰਦਾ 3 ਤੋਂ ਪਹਿਲਾਂ ਆਇਓ। ਪਰ 3 ਤਾਂ ਵਜੇ ਜਾਣੇ ਆਪਾਂ ਨੂੰ ਹਨੀ।
ਬਿਲਕੁਲ ਆਰਾਮ ਨਾਲ। 2:30 ਤਾਂ ਵੱਜ ਗਏ।
ਚੱਲ ਕੋਈ ਨਹੀਂ, ਫੋਨ ਕਰ ਦਿੰਦਾ ਉਹਨੂੰ ਹਨੀ ਵੀ ਭਾਈ ਅਸੀਂ ਉਰੇ ਪਹੁੰਚ ਗਏ ਨੇੜੇ ਹੈ।
ਫੋਨ ਕਰਦੇ।
ਆਂਦੇ ਵੀ ਆਪਾਂ ਨੇ ਥੋੜਾ ਜਿਹਾ ਰਸਤੇ 'ਚ ਰੁਕਣਾ, ਆਪਣੇ ਮਿੱਤਰ ਦੀ ਦੁਕਾਨ ਆ ਉਰੇ।
ਮਿਲਣਾ।
ਹਾਂ, ਕੱਲ ਮੈਨੂੰ ਮਿਲਿਆ, ਉਹਨੂੰ ਥੋੜਾ ਜਿਹਾ ਮਿਲ ਕੇ ਜਾਵਾਂਗੇ ਬੰਦੇ ਨੂੰ। ਟ੍ਰੈਫਿਕ ਬਹੁਤ ਹੋ ਗਈ ਇਸ ਰੋਡ ਤੇ ਗੁਰਜੀਤ ਯਾਰ।
ਰੋਡ ਤਾਂ ਸਾਫ਼ ਹੈ ਜਿਹੜਾ।
ਇਹ ਰੋਡ ਵੀ ਨਾ ਸਾਰੇ ਆਪਣੇ ਵਾਲਾ ਰੋਡ, ਇਹ ਪੇਹਵਾ ਰੋਡ ਵੀ ਸਾਰੇ ਡਬਲ ਬਣਨੇ ਚਾਹੀਦੇ ਆ। ਇੱਕ ਸਰਹੰਦ ਵਾਲਾ ਵੀ ਰਹਿ ਰਿਹਾ ਆਪਣਾ ਡਬਲ ਬਣ।
ਹਾਂ, ਉਹ ਰਹਿ ਰਿਹਾ ਬਾਈ।
ਹਾਂ।
ਹੋ ਰਿਹਾ, ਉਹ ਤਾਂ ਸਟਾਰਟ ਹੋ ਗਿਆ।
ਇਹ ਤੇ ਵੀ ਐਕਸੀਡੈਂਟ ਬਹੁਤ ਹੋਣ ਲੱਗ ਗਏ, ਬਹੁਤ ਜ਼ਿਆਦਾ।
ਰਾਤ ਨੂੰ ਬੰਦ ਨਹੀਂ।
ਇੱਕ ਜਿਹੜੇ ਨਵੇਂ ਮੁੰਡੇ ਆ ਨਾ, ਨਵੀਂ ਪਨੀਰੀ ਆ, ਬਸ ਉਹ ਦੇਖਦੇ ਹੀ ਨਹੀਂ ਹੈਗੇ ਵੀ ਕਿੰਨੀ ਸਪੀਡ ਤੇ ਚਲਾਉਣੀ ਆ, 100 ਤੋਂ ਵੀ ਉੱਪਰ ਚੱਲਦੇ ਆ ਅੱਧੇ ਤਾਂ। ਲਓ ਜੀ, ਆਪਾਂ ਪੈ ਗਏ ਪੇਹਵੇ ਵਾਲੇ ਰੂਟ ਤੇ, ਤੇ ਬਸ 20-25 ਮਿੰਟ 'ਚ ਪਹੁੰਚ ਜਾਂਗੇ।
ਪੜਨਾ ਕਹਾ ਕਦੇ ਵੀ ਉਹ ਚੀਜ਼ ਹੋਣੀ ਜ਼ਰੂਰੀ ਹੈ।
ਉਹ ਚੀਜ਼ ਜ਼ਰੂਰੀ ਆ। ਇਹ ਸਿੱਧਾ ਰੋਡ ਫਿਰ ਅੱਗੇ ਜਾ ਰਿਹਾ ਸਮਾਲਾਬਾਦ ਹੈ।
ਸਮਾਲਾਬਾਦ।
ਸਮਾਲਾਬਾਦ ਵੀ ਹੈਗਾ ਆਪਣਾ ਬੰਦਾ ਰੰਗਾ ਦੀ।
ਬਸ ਦੇਖ ਲੈ।
ਹੂੰ?
ਦੇਖ ਲੈ, ਕੋਈ ਨਹੀਂ, ਇਸ ਤਰ੍ਹਾਂ ਤੈਨੂੰ ਠੀਕ ਲੱਗੇ।
ਨਾ ਜਾਏ ਸੀ ਉਹਦੇ ਲਵੇ।
ਅੱਛਾ।
ਬਸ ਮਿਲਿਆ, ਚੱਲ ਬੈਠੇ ਠੰਡੇ ਠੰਡੇ ਪੀਏ ਤੇ ਫਿਰ ਆਪਣਾ ਚਲੋ। ਸਿੱਧੇ ਵਾਲੇ ਫਿਰ ਆਫ ਕਰਨ ਨੂੰ ਕਹਿ ਰਹੇ ਸਮਾਨ ਤੋਂ ਦੁਕਾਨ।
ਨਾ ਨਾ, ਆਫ ਨਹੀਂ।
ਹਾਂ।
ਇਹ ਤਾਂ ਯਾਰ ਆਪਣਾ ਲੋਕਾਂ ਨਾਲ ਜੁੜਨ ਦਾ ਇੱਕ ਜ਼ਰੀਆ
ਚਲਾਈ ਜਾ, ਟ੍ਰੈਡੀਸ਼ਨ ਬਿਜ਼ਨਸ ਚੱਲਣਾ। ਇੱਕ ਅੱਧਾ ਬੰਦਾ ਫਾਲਤੂ ਰੱਖ ਲਾ।
ਬੰਦੇ ਆ ਜਾ ਚਲੇ ਜਾਣਾ ਜੀ, ਪ੍ਰੋਬਲਮ ਇਹ ਕੰਮ ਨਿਕਲ ਜਾਣਾ।
ਅੱਛਾ, ਇੱਕ ਤਾਂ ਲੇਬਰ ਨਹੀਂ ਰਹਿੰਦੀ ਸਾਡੇ ਕੋਲ ਹੁਣ, ਖੇਤੀ ਵਾਸਤੇ ਵੀ ਬੰਦੇ ਨਹੀਂ ਹੈਗੇ, ਦੱਸ ਕੀ ਕਰੀਏ।
ਹੁਣ ਪਰਿਵਾਰ ਵੀ ਵਿੱਚ ਲਾ ਕੇ ਦੇਖ ਲਿਆ, ਉਹ ਵੀ ਚੱਜ ਨਾਲ ਬੈਠਦੇ ਨੇ।
ਹੂੰ ਹੂੰ ਮਾਂ ਸਾਡੇ ਵੀ ਖੇਤੀ ਵਾਸਤੇ ਕੋਈ ਬੰਦਾ ਨਹੀਂ ਮਿਲਦਾ ਹੈਗਾ ਸਾਨੂੰ।
ਹਾਂ ਹਾਂ ਉਹ ਤਾਂ ਗੱਲ ਹੈ।
ਹੁਣ ਅਗਲੇ ਸਾਲ ਦੇਖੋ, ਇੱਕ ਬੰਦੇ ਨੇ ਹਾਂ ਕਰੀ ਆ, ਫਿਰ ਆਪਣਾ ਪਹਿਲਾਂ ਹੀ ਪੱਕ ਠੱਕ ਹੋ ਜਾਂਦੀ ਹੈ ਨਾ।
ਬਿਲਕੁਲ ਜੀ, ਬਿਲਕੁਲ।
ਔਖਾ ਹੋ ਗਿਆ, ਮਸ਼ੀਨੀਕਰਨ ਤੇ ਹੋ ਗਿਆ ਸਾਰਾ ਕੰਮ ਸਾਰਾ।
ਲੋਕ ਜਿੱਲੜ ਬਹੁਤ ਹੋ ਗਏ, ਕੰਮ ਨਹੀਂ ਕਰਕੇ ਰਾਜੀ।
ਆਪਣੇ ਪੰਜਾਬ ਦੇ ਲੋਕ ਜ਼ਿਆਦਾ ਆਲਸੀ ਹੋਏ ਆ।
ਜ਼ਿਆਦਾ ਆਲਸੀ ਹੋ ਗਏ।
ਆਪਾਂ ਵੀ ਵਿੱਚੇ ਆ ਗਏ।
ਸਾਰੇ ਵਿੱਚ ਆ ਗਏ ਜੀ, ਹੁਣ ਕੀ ਕਰੀਏ?
ਕੰਮ ਛੱਡ ਕੇ ਲੋਕ ਆਪਣਾ ਤਾਂ ਹੀ ਕੰਮ ਉਲਝ ਰਹੇ ਨੇ ਜ਼ਿਆਦਾ।
ਦੇਖੋ ਦੇਖੀ ਖਰਚੇ ਵੱਧ ਗਏ।
ਹਾਂ।
ਪਹਿਲਾਂ ਬੈਠੇ ਰਹਿੰਦੇ ਮੰਜਿਆਂ ਤੇ, ਹੁਣ ਸੋਫੇ ਆ ਗਏ ਭਾਈ।
ਪਹਿਲਾਂ ਲੋਕ ਕੰਮ ਕਰਦੇ ਸੀ ਬਹੁਤ ਬਾਈ।
ਬਿਲਕੁਲ, ਬਿਲਕੁਲ।
ਕੰਮ ਕਰਦੇ ਸੀ, ਬਿਮਾਰੀ ਵੀ ਘੱਟ ਸੀ।
ਬਹੁਤ ਘੱਟ।
ਜੇ ਕੁਝ ਗਲਤ ਵੀ ਖਾ ਲੈਣਾ, ਤਲਿਆ ਤੁਲਿਆ ਵਾ, ਉਹ ਵੀ ਹਜਮ ਆ ਜਾਣਾ ਕੰਮ ਕਰਦੇ ਟਾਈਮ।
ਹੋਰ ਜੀ ਹੋਰ।
ਹੁਣ ਤਾਂ ਸਾਰਾ ਦਿਨ ਜਾੜ ਚਲੀ ਜਾਂਦੀ ਆ ਤੇ ਕੰਮ ਕਿਧਰੇ ਕਰਨਾ ਨਹੀਂ, ਪਸੀਨਾ ਨਹੀਂ ਵਹਾਣਾ ਕਿਧਰੇ।
ਸਰੀਰ ਨੂੰ ਹਿਲਾਉਣਾ ਨਹੀਂ, ਆਪਣੇ ਇਹ ਟ੍ਰੈਂਡ ਚੱਲ ਗਿਆ। ਗਰੀਬ ਜਨਤਾ ਵੀ ਹੁਣ ਉਹਨਾਂ ਨੂੰ ਘੱਟ ਕਰਦੀ ਹੈ ਕੰਮ, ਇੰਨਾ ਕੋਈ ਮਜ਼ਦੂਰ ਨਹੀਂ ਮਿਲਦਾ ਹੈਗਾ ਆਪਣੇ। ਸਾਰਾ ਬਿਹਾਰੀਆਂ ਨੇ ਯਾਰ, ਯੂਪੀ ਵਾਲਿਆਂ ਨੇ ਕੰਮ ਸਾਂਭ ਰੱਖਿਆ।
ਬਈ ਮਿਹਨਤ ਕਰ ਰਹੇ ਨੇ।
ਹਾਂ, ਮਿਹਨਤ ਬਹੁਤ ਕਰ ਰਹੇ ਨੇ ਬਾਈ।
ਕੰਮ ਸਾਂਭ ਰੱਖਿਆ।
ਮਿਹਨਤ ਪੂਰੀ ਹੈ ਬੰਦੇ ਦੀ।
ਕਹਿੰਦੇ ਜਿਹੜਾ ਕੰਮ ਕਰੂਗਾ ਉਹਦਾ ਰੋਹਬ ਪੈ ਜਾਊਗਾ, ਉਹੀ ਕੰਮ ਹੋ ਗਿਆ। ਕਹਿੰਦੇ ਘਰ ਦੇ ਵਿੱਚ ਜਿਹੜਾ, ਚਾਹੇ ਤੁਹਾਡੇ ਘਰ ਚਾਹੇ ਸਾਡੇ ਘਰ, ਜਿਹੜਾ ਬੰਦਾ ਮਿਹਨਤ ਕਰਦਾ ਹੈ, ਹਾਂ, ਉਹਦਾ ਵੈਸੇ ਰੋਹਬ ਰਹਿੰਦਾ ਘਰ ਦੇ ਵਿੱਚ।
ਕਿੱਥੇ ਟਰੱਕ ਜਾ ਗਿਆ ਅੱਗੇ ਯਾਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਜਰਾਸੀ ਲੰਘ ਗਏ ਆਪਾਂ।
ਪਤਾ ਨਹੀਂ।
ਬਾਬਾ ਮਾਨ ਸਿੰਘ ਦਾ ਸੀ ਗੁਰਦੁਆਰਾ ਤੇ।
ਹਾਂ,
ਚੜ੍ਹਾਈ ਕਰ ਗਏ ਬਾਬਾ ਮਾਨ ਸਿੰਘ ਵੀ। ਬਹੁਤ ਕੀਰਤਨ ਤਕੜਾ ਸੀ ਉਹਨਾਂ ਦਾ। ਇਹ ਵੀ ਸੜਕ ਹਰਿਆਣੇ 'ਚ ਹੋਣੀ ਹੈ ਨੀ?
ਸਾਰੇ ਹੀ ਹਰਿਆਣੇ ਵਾਲੀ ਲੱਗਦੀ ਹੈ ਮੈਨੂੰ ਤਾਂ ਇਹ।
ਫਿਰ ਵੀ ਆਪਣਾ ਪੰਜਾਬ 'ਚ ਮਟੀਰੀਅਲ ਅੱਛਾ ਪੈਂਦਾ ਹੈ ਸੜਕਾਂ ਦੇ।
ਹਾਂ, ਇਹ ਤਾਂ ਹੈ, ਆਪਣੇ
ਉਰੇ ਹਰਿਆਣੇ 'ਚ ਇੰਨਾ ਵਧੀਆ ਨਹੀਂ ਪੈਂਦਾ ਫਿਰ।
ਨਾ, ਨਾ।
ਮੈਂ ਦੇਖਿਆ, ਸਾਡੇ ਅਸੀਂ ਹਰਿਆਣਾ ਬਾਰਡਰ ਤੇ ਆ ਨਾ ਚਾਰ ਚੁਫੇਰੇ, ਉੱਧਰ ਨਵੇਂ ਗਾਉਂ ਤੇ ਉੱਧਰ ਵੀ ਟੋਟੇ ਆਉਂਦੇ ਨੇ ਸਾਨੂੰ ਦੋ ਸਮਾਣੇ ਤੱਕ। ਇੱਧਰ ਨੂੰ ਆਉਂਦੇ ਆ ਦੇਵੀਗੜ੍ਹ ਤੱਕ ਠੀਕ ਆ ਆਪਣਾ ਕੰਮ, ਅੱਗੇ ਫਿਰ ਸਾਰਾ ਹੀ
ਪਤਾ ਕੀ ਹੈ?
ਨਹੀਂ ਹੁੰਦਾ।
ਟੋਲ ਪਲਾਜ਼ੇ ਸਭ ਤੋਂ ਜ਼ਿਆਦਾ ਪੰਜਾਬ 'ਚ ਹੀ ਨੇ।
ਟੋਲ ਪਲਾਜ਼ੇ ਵੀ ਹੁਣ ਤਾਂ ਬੰਦ ਹੋ ਗਏ, ਕਈਆਂ ਦੀ ਮਿਆਦ ਮੁੱਕ ਗਈ। ਚੱਲ ਟੋਲ ਪਲਾਜ਼ਾ ਠੀਕ ਆ, ਇਸ ਨਾਲੋਂ ਤਾਂ 50 ਰੁਪਏ ਦੇਣੇ ਹੀ ਠੀਕ ਆ। ਪਰ ਇਹ ਆ, ਮੈਂ ਕਹਿੰਦਾ ਜਦ ਗੱਡੀ ਨਿਕਲਦੀ ਹੈ, ਇਹ ਟੈਕਸ ਵਸੂਲਦੇ ਨੇ, ਉੱਥੇ ਹੀ ਲੈ ਲੈਣ 5-10 ਹਜ਼ਾਰ ਟੋਲ ਪਲਾਜ਼ਾ ਨਾਲੋਂ, ਨਾਲੇ ਤਾਂ ਇਹਨਾਂ ਦੇ ਮੁਲਾਜ਼ਮ ਬਚਣਗੇ। ਉੱਥੇ ਹੀ ਸਰਕਾਰ ਹੋਰ ਥੋੜ੍ਹਾ ਜਿਹਾ ਟੈਕਸ ਵਧਾ ਦੇ ਟੋਲ ਪਲਾਜ਼ਾ ਵਾਲਾ ਵੀ, ਉਸ ਚੋਂ ਕੱਟ ਲਏ ਯਾਰ। ਠੀਕ ਆ ਨਾ?
ਬਿਲਕੁਲ।
10-20 ਹਜ਼ਾਰ।
ਐਡ ਕਰੋ ਕੋਈ ਟੈਕਨੋਲੋਜੀ।
ਇਹ ਹੋ ਰਿਹਾ ਪੈਚ ਵਰਕ ਬਈ ਇੱਥੇ, ਆ ਦੇਖ।
ਹਾਂ, ਲੱਗ ਗਿਆ।
ਆਹ ਦੇ ਰੋਲਰ ਖੜਿਆ।
ਪਰ ਇਹ ਜ਼ਿਆਦਾ ਟਾਈਮ ਚੱਲਣਾ ਨਹੀਂ, ਪਾਣਾ ਤਾਂ ਪੂਰਾ ਕੰਪਲੀਟ ਹੀ ਕਰਨਾ ਪਊਗਾ।
ਅੱਛਾ।
ਹਾਂ,
ਇਹ ਤਾਂ ਹੈ ਫਿਰ ਮਤਲਬ।
ਆ ਤਾਂ ਇੱਧਰ ਕਰਦੇ ਆ ਇਹਨਾਂ ਨੇ।
ਇਹ ਆ ਗਿਆ ਦੇਖ, ਸੰਤ ਆਸ਼ਰਮ ਜਰਾਸੀ, ਆ ਬੋਰਡ ਆਇਆ ਦੇਖ। ਇਹ ਹੈ ਜਰਾਸੀ, ਇੱਧਰ ਆ ਇਹਨਾਂ ਦਾ ਡੇਰਾ ਸੰਤਾਂ ਦਾ, ਇਹ ਵੀ ਵਾਲਿਆਂ ਦਾ। ਜਰਾਸੀ ਪਿੰਡ ਦਾ ਨਾਮ ਹੈ ਇਹ, ਨਹੀਂ?
ਹਾਂ, ਇਹ ਪਿੰਡ ਦਾ ਹੀ ਲੱਗਦਾ, ਨੇੜੇ ਪਿੰਡ ਨਹੀਂ ਨਾ ਕਦੇ।
ਹਾਂ। ਅੱਗੇ ਬਈ।
ਸਮਾਂ ਦੇਖੋ ਜੋ ਕਿਹੜਾ ਆ ਗਿਆ ਬਾਈ।
ਸਮਾਂ ਤਾਂ ਹੁਣ ਬਸ ਏਦਾਂ ਹੀ ਆ ਫਿਰ ਬਾਈ।
ਰਾਜੇ ਮਹਾਰਾਜਿਆਂ ਵਾਲੀ ਜ਼ਿੰਦਗੀ ਵੈਸੇ।
ਹੈਂ?
ਰਾਜਿਆਂ ਵਾਲੀ ਜ਼ਿੰਦਗੀ ਆ, ਰਥ ਚੱਲ ਰਹੇ ਆ।
ਰਥ ਕਿਹੜੇ?
ਅੱਜ ਚੱਲ ਰਹੇ ਆ।
ਗੱਡੀਆਂ ਹੀ ਰਥ ਨੇ।
ਰਥ ਨੇ ਆਪਣੇ।
ਉਹ ਪਹਿਲਾਂ ਵੀ ਟਿਕਾ ਦੇਖ ਲੈ ਕਿੰਨਾ ਸੀ, ਮਤਲਬ ਪਹਿਲਾਂ ਰਥ ਜਾਂਦੇ ਸੀ ਹੌਲਾ ਹੌਲਾ, ਕਿੱਥੇ ਕੱਚੇ ਰਸਤੇ ਹਨੀ, ਧੂੜ ਉੱਡਦੀ ਜਾਣੀ।
ਓਨਾ ਟਾਈਮ ਵੀ ਹੁੰਦਾ ਤਾ ਲੋਕਾਂ
ਪਰ ਇੱਕ ਗੱਲ ਆ, ਉਹ ਨਾ ਸਾਰਾ ਸਮਾਨ ਰੱਖਦੇ ਸੀ, ਜੇ ਦਿੱਲੀ ਜਾਣਾ ਜਾਂ ਦੂਰ ਜਾਣਾ, 200 ਕਿਲੋਮੀਟਰ, 300, ਕਈ ਦਿਨਾਂ 'ਚ ਪਹੁੰਚਦੇ ਸੀ। ਉਹ ਸਾਰਾ ਟੈਂਟ ਵਗੈਰਾ ਸਾਰਾ ਸਮਾਨ ਰੱਖਦੇ ਸੀ ਨਾਲ।
ਬਾਈ, ਪੂਰੇ ਚਾਅ ਨਾਲ ਵਿਆਹ ਹੁੰਦੇ ਤੇ।
ਜਦੇ ਗੱਡ ਦਿੰਦੇ ਸੀ ਮੋਰਚਾ। ਬਰਾਤਾਂ ਰਾਤਾਂ ਰਹਿ ਕੇ ਜਾਂਦੀਆਂ ਸੀ।
ਰਾਤਾਂ ਰਹਿ ਕੇ ਇੰਜੋਏ ਪੂਰਾ ਹੁੰਦਾ।
ਜਿਹੜੀ ਵੀ ਬਰਾਤ ਆਂਦੀ ਸੀ, ਉਹਨੇ ਰਾਤ ਰਹਿਣਾ ਸੀ, ਕਿਉਂ ਦਿਨ ਦੇ ਦਿਨ ਗੱਡੇ ਘੋੜਿਆਂ ਤੇ ਮੁੜ ਨਹੀਂ ਸਕਦੇ ਸੀ ਉਹ।
ਮੁੜ ਨਹੀਂ ਸਕਦੇ ਤੇ।
ਉਹ ਇੱਕ ਗੱਲ ਆ, ਕੋਈ ਗਾਹ ਨਹੀਂ ਪਾਉਂਦਾ ਸੀ, ਕੋਈ ਰੌਲਾ ਨਹੀਂ, ਕੋਈ ਲੜਾਈ ਨਹੀਂ ਹੁੰਦੀ ਸੀ, ਜਿਵੇਂ ਰਾਤ ਵੀ ਰਹਿੰਦੇ ਸੀ, ਹਨੀ?
ਬਹੁਤ ਅੱਛਾ ਸਿਸਟਮ।
ਬੜੇ ਅੱਛੇ ਲੋਕ ਸੀ। ਹੁਣ ਤਾਂ ਜ਼ਹਿਰਾਂ ਨੇ ਖਾ ਲਏ ਆਪਾਂ, ਹਰੇਕ 'ਚ ਮਨ 'ਚ ਕੜਵਾਹਟ ਆ।
ਬਹੁਤ ਬੁਰਾ ਹਾਲ ਹੈ।
ਬਹੁਤ ਔਖਾ ਬੰਦਾ।
ਪੰਜਾਬ ਵਾਲੇ ਫਿਰ ਵੀ ਬਹੁਤ ਠੀਕ ਹੈ, ਪੂਰਾ ਸੂਬੇ ਨਾਲੋਂ।
ਹਾਂ। ਨਾ, ਪੰਜਾਬ ਨਾਲੋਂ ਹਰਿਆਣਾ ਠੀਕ ਲੱਗਦਾ ਮੈਨੂੰ ਯਾਰ।
ਬਾਕੀ ਚਲੋ ਕੁਝ ਚੀਜ਼ਾਂ ਹੈਗੀਆਂ ਨੇ ਟੈਕਨੀਕਲੀ ਪੰਜਾਬ ਦੇ ਵਿੱਚ, ਕੁਝ ਚੀਜ਼ਾਂ ਹਰਿਆਣੇ ਚੰਗੀਆਂ ਨੇ, ਕੁਝ ਹਰਿਆਣੇ ਦੇ ਪੰਜਾਬ ਚੰਗੀਆਂ ਨੇ।
ਆਪਣੇ ਥੋੜ੍ਹੇ ਜਿਹੇ ਫੁਕਰਪੰਥੀ ਯਾਰ, ਹੰਕਾਰੀ ਲੋਕ ਹੈਗੇ ਨੇ ਵਿੱਚ।
ਹਾਂ, ਉਹ ਹੈਗੇ ਨੇ।
ਉਹ ਫਿਰ
ਉਹ ਕਈਆਂ ਨੇ ਐਈਂ ਪੱਗਾਂ ਸਿਰ ਵਸਾ ਲਈ, ਸਿੱਖ ਬਣ ਗਏ, ਹੈ ਉਹ ਕੁਝ ਨਹੀਂ।
ਹਾਂ।
ਉਹ ਲੋਕਾਂ ਦੇ ਕਮੀਆਂ ਹੀ ਕੱਢੀ ਜਾਂਦੇ ਨੇ, ਹੋਰ ਕੀ।
ਬਸ ਦਿਖਾਵੇ।
ਦਿਖਾਵੇ ਚੱਲ ਰਹੇ।
ਹਾਂ, ਕਿੰਨਾ ਟ੍ਰੈਫਿਕ ਹੋ ਗਿਆ ਇਸ ਰੋਡ ਤੇ, ਦੇਖ ਲਾ ਹੈ।
ਚਲੋ ਹੁਣ ਤਾਂ ਫਿਰ ਵੀ ਠੀਕ ਹੈ। ਪਿਛਲੀ ਵਾਰੀ ਕਿਤਨਾ ਖੱਡਾ ਸੀ, ਕਿਹੜਾ ਰੋਡ ਸੀ, ਇਹੀ ਸੀ?
ਕਿਹੜਾ?
ਜਦੋਂ ਆਪਾਂ ਪਿਛਲੀ ਵਾਰੀ
ਇਹੀ ਸੀ, ਇਹ ਬਣਿਆ, ਫੇਰ ਟੁੱਟ ਗਿਆ, ਦੇਖ ਲਾ।
ਰਿਪੇਅਰ ਕਰੀ ਵੀ ਲੱਗਦੀ ਹੈ।
ਹਾਂ, ਇੱਕੇ ਵਾਰੀ ਬਣਾ ਦੇਣ ਨਾ, ਵਾਰ ਵਾਰ ਨਾਲੋਂ ਚੰਗੀ ਤਰ੍ਹਾਂ। ਸਾਲਾ 7 ਸਾਲ ਤੱਕ ਕੱਢੇ। ਬਾਹਰ ਗਿਆ ਵਾ ਪੇਹਵਾ ਏਰੀਆ ਵੀ ਜ਼ਿਆਦਾ।
ਪੇਹਵਾ ਫੇਮਸ ਹੈ।
ਹਾਂ, ਫੇਮਸ ਆ। ਇਹਨਾਂ ਦੀ ਬਰਾਦਰੀ ਜ਼ਿਆਦਾ ਹੈ, ਇਹਨਾਂ ਦੀ ਗੁਰਦੀਪ ਹਰ ਦੀ ਉਰੇ। ਲਵਾਣਾ।
ਲਬਾਣਾ?
ਲਵਾਣਾ, ਲਵਾਣੇ।
ਲਬਾਣੇ।
ਹਾਂ, ਇਹ ਜ਼ਿਆਦਾ ਗਏ ਵੇ ਨੇ ਪੇਹਵੇ। ਆਪਣੇ ਉਰੇ ਦੂਜੀ
ਸੁਭਾਅ, ਬਰਾਦਰੀ ਦਾ ਸਰਬੰਧ ਅਲੱਗ ਅਲੱਗ ਹੀ ਹੁੰਦਾ ਹੈ ਨੀ?
ਹਾਂ।
ਥੋੜ੍ਹਾ ਬਹੁਤਾ ਸੁਭਾਅ 'ਚ ਫਰਕ ਪਿਆ।
ਹੁੰਦਾ, ਜਾਤ ਪਾਤ ਦਾ ਸਾਰਾ ਹੁੰਦਾ, ਆਪਣਾ ਰਹਿਣੀ ਬਹਿਣੀ ਦਾ ਵੀ ਹੁੰਦਾ। ਜਿਹੜੇ ਹੁਣ ਇੱਧਰ ਚਲਿਆ ਜਾ ਤਾਂ ਦਸੂਹਾ ਮੁਕੇਰੀਆ ਕਿ ਨਹੀਂ?
ਹਾਂ, ਗਿਆ।
ਉੱਧਰ ਰਹਿਣੀ ਬਹਿਣੀ ਦਾ ਫਰਕ ਆ ਲੋਕਾਂ ਦਾ।
ਬਹੁਤ ਫਰਕ ਹੈ।
ਆਪਣੇ ਹੋਰ ਟ੍ਰੈਂਡ ਆ, ਉੱਧਰ ਹੋਰ ਆ ਆਪਣਾ।
ਉੱਧਰ ਜ਼ਿਆਦਾਤਰ ਬਾਹਰ ਨੂੰ ਚਲੇ ਗਏ ਜਾਂ ਹੁਣ ਫੇਰ ਵੀ ਜਿਹੜੇ ਜੁੜੇ ਹੋਏ ਨੇ ਖੇਤੀ ਖੂਤੀ ਨਾਲ, ਫੇਰ ਵੀ ਮਾੜਾ ਮੋਟਾ। ਉੱਧਰ ਤਾਂ ਤਕਰੀਬਨ ਬਾਹਰ ਪ੍ਰਵਾਸੀ ਬਹੁਤ ਆ ਗਿਆ।
ਬਈ ਬਾਹਰ ਜਿਹੜੇ ਗਏ ਨੇ, ਜ਼ਮੀਨਾਂ ਤਾਂ ਪਈਆਂ ਨੇ ਉਹਨਾਂ ਦੀਆਂ, ਪਰ ਉਹਨਾਂ ਦੇ ਅੱਗੇ ਬੱਚੇ ਵੀ ਨਹੀਂ ਮੁੜਦੇ। ਜਾਂ ਤਾਂ ਉਹ ਪੰਜਾਬ ਨਾਲ ਜੁੜਦੇ, 2-2, 4-4 ਸਾਲ ਪੰਜਾਬ 'ਚ ਲਵਾ ਕੇ ਜਾਂਦੇ ਬੱਚਿਆਂ ਦੇ, ਫੇਰ ਆਇਆ ਕਰਦੇ, ਫੇਰ ਜ਼ਮੀਨ 'ਚ ਵੀ ਫੇਰ ਉਹ ਬੱਚਿਆਂ ਨੂੰ ਫੇਰ ਇਹ ਲੱਗਦੇ ਨਾ ਬੱਚੇ। ਹੁਣ ਉਹਨਾਂ ਨੂੰ ਰਿਹਾ ਹੀ ਨਹੀਂ ਹੈਗਾ ਉੱਧਰ, ਉਹਨਾਂ ਨੇ ਬਿਜ਼ਨਸ ਸੈਟਅਪ ਕਰ ਲਏ ਜਿਹੜੇ 50-50, 40-40 ਸਾਲ ਦੇ ਗਏ ਵੇ ਆ। ਚੱਲ ਹੁਣ ਇਹ ਆ ਗਿਆ ਮੈਨੂੰ ਲੱਗਦਾ ਪੰਜਾਬ।
ਆਹ ਹੱਦ ਆ ਜਾਂਦੀ ਹੈ, ਜਿਹੜਾ ਹੁਣ ਆਏਗਾ ਬੈਰੀਅਰ।
ਹੈਂ?
ਉਹ ਪੰਜਾਬ ਦੀ ਹੱਦ ਹੈ।
ਹਾਂ, ਜਿਹੜਾ ਬੈਰੀਅਰ ਲਾਣਾ ਨਹੀਂ, ਬੈਰੀਅਲ ਤੇ ਹੀ ਰੁਕਣਾ ਆਪਾਂ ਨੇ, ਬੈਰੀਅਲ ਤੋਂ ਪਹਿਲਾਂ।
ਹਾਂ, ਬਸ ਠੀਕ।
ਉੱਥੇ ਹੀ ਦੁਕਾਨ ਆ ਆਪਣਾ, ਉੱਥੇ ਮਿਲਾਂਗੇ ਬੰਦੇ ਨੂੰ। ਲਓ ਜੀ, ਪਹੁੰਚ ਗਏ ਆਪਾਂ ਜੀ ਘਰੇ। ਤੇ ਆਪਣਾ ਵੱਜ ਕੇ ਜੀ 5:30 ਦਾ ਟਾਈਮ ਹੋ ਗਿਆ, 6 ਕੁ ਦਾ। ਵਧੀਆ ਜਰਨੀ ਰਹੀ ਅੱਜ ਦੀ ਆਪਣੀ। ਹੋਰ ਸਤਿ ਸ੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ।
ਲਓ ਜੀ, ਇੱਥੇ ਹੀ ਕਰਦੇ ਆਂ ਐਂਡ ਅੱਜ ਦੇ ਵਲੌਗ ਦਾ। ਤੇ ਕੱਲ੍ਹ ਨੂੰ ਫਿਰ ਨਵੀਂ ਜਾਣਕਾਰੀ ਨਾਲ ਫੇਰ ਮਿਲਾਂਗੇ।